ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕਣ ਦਾ ਅਗਲਾ ਕਾਂਡ ਤਿੰਨ। ਰੌਣ ਅਤੇ ਮੈਂ ਆਪਣੇ ਜੀਵਨ ਦੀਆਂ ਨਿੱਕੀਆਂ ਤੇ ਵੱਡੀਆਂ ਗੱਲਾਂ ਰੋਜ਼ ਇੱਕ ਦੂਜੇ ਨਾਲ ਸਾਂਝੀਆਂ ਕਰਦੇ ਰਹਿੰਦੇ ਸੀ। ਮੈਂ ਆਪਣੇ ਬਚਪਨ ਦੀਆਂ ਗੱਲਾਂ ਰੌਣ ਨੂੰ ਸੁਣਾਉਂਦਾ ਤੇ ਉਹ ਆਪਣੇ ਬਚਪਨ ਦੀਆਂ ਗੱਲਾਂ ਮੈਨੂੰ ਸੁਣਾਉਂਦਾ। ਉਸ ਮੁਤਾਬਕ ਮੇਰਾ ਜੀਵਨ ਸੌਖਾ ਰਿਹਾ ਸੀ, ਪਰ ਉਸ ਦਾ ਔਖਾ, ਕਿਉਂਕਿ ਮੇਰੀ ਪੜ੍ਹਾਈ ਦਾ ਖਰਚਾ ਮੇਰੇ ਮਾਪਿਆਂ ਨੇ ਚੁੱਕਿਆ ਸੀ ਤੇ ਰੌਣ ਕਰਜ਼ਾ ਚੁੱਕ ਕੇ ਪ੍ਰੋਫੈਸਰ ਬਣਿਆ ਸੀ। ਉਸਨੇ ਬੜੀ ਸਖਤ ਮਿਹਨਤ ਕੀਤੀ ਸੀ, ਪਰ ਮੈਂ ਆਪਣੇ ਪਾਪਾ ਕਰਕੇ ਬਚਪਨ ਤੇ ਚੜ੍ਹਦੀ ਜਵਾਨੀ ਬੜੇ ਸੌਖੇ ਕੱਟੇ ਸਨ। ਲੋਕ ਮੈਨੂੰ ਪੁੱਛਦੇ ਕਿ ਇੰਨੀ ਵਧੀਆ ਕਾਰ ਤੇ ਘਰ ਕਿੱਥੋਂ ਆਏ ਤੇਰੇ ਕੋਲ? ਤਦ ਮੈਂ ਗੱਪ ਮਾਰਦਾ ਕਿ ਪਾਪਾ ਦਾ ਬਿਜ਼ਨਸ ਹੈ ਤੇ ਸੈਲੀਬ੍ਰਿਟੀਜ਼ ਉਸ ਦੇ ਗਾਹਕ ਸਨ। ਕਈ ਫੇਕ ਫੋਟੋਆਂ ਬਣਾ ਕੇ ਮੈਂ ਹਾਣੀਆਂ ਨੂੰ ਵਿਖਾਉਂਦਾ ਤੇ ਉਹਨਾਂ ਉੱਤੇ ਆਪਣੇ ਟੱਬਰ ਦਾ ਰੋਹਬ ਪਾਉਂਦਾ। ਮੇਰੀਆਂ ਅਜਿਹੀਆਂ ਗੱਲਾਂ ਸੁਣ ਕੇ ਰੌਣ ਆਖਦਾ, ਤੇਰਾ ਪਿਓ ਚੰਗਾ ਸੀ, ਉਹਨੇ ਆਪਣੇ ਨਾਲ ਆਪਣੀ ਔਲਾਦ ਦਾ ਵੀ ਸੋਚਿਆ। ਸਾਡਾ ਪਿਓ ਵੀ ਚੰਗਾ ਪੈਸੇ ਵਾਲਾ ਸੀ, ਪਰ ਉਹਨੇ ਬਾਰ੍ਹਵੀਂ ਤੱਕ ਸਾਡੀ ਮਦਦ ਕੀਤੀ, ਮਤਲਬ ਮੇਰੀ ਤੇ ਮੇਰੇ ਭਰਾ ਦੀ। ਉਸ ਤੋਂ ਬਾਅਦ ਉਸਨੇ ਸਾਫ਼ ਆਖ ਦਿੱਤਾ ਕਿ ਆਪਣੀ ਜ਼ਿੰਦਗੀ ਆਪ ਬਣਾਓ। ਮੇਰਾ ਭਰਾ ਤਾਂ ਬਾਰਾਂ ਜਮਾਤਾਂ ਕਰਕੇ ਮਿਲਟਰੀ ਵਿੱਚ ਚਲਿਆ ਗਿਆ, ਰਿਟਾਇਰ ਹੋ ਕੇ ਹਵਾਈ ਸਟੇਟ ਜਾ ਵਸਿਆ। ਮੇਰੇ ਪਿਓ ਦੀ ਇਹੋ ਰੱਟ ਲਾਈ ਹੁੰਦੀ ਸੀ, ਕੰਮ ਕਰੋ, ਪੜ੍ਹਾਈ ਕਰੋ, ਕੁਝ ਬਣੋ। ਜੋ ਮੈਂ ਕਰ ਸਕਦਾ ਸੀ ਉਹ ਤੁਹਾਡਾ ਕਰ ਦਿੱਤਾ, ਕਿਉਂਕਿ ਮੇਰੀਆਂ ਹੋਰ ਜ਼ਿੰਮੇਵਾਰੀਆਂ ਹਨ। ਪਿਓ ਦੇ ਚੱਲ ਵਸਣ ਤੋਂ ਬਾਅਦ ਮੈਨੂੰ ਤੇ ਮੇਰੇ ਭਰਾ ਨੂੰ ਜੋ ਜਾਇਦਾਦ ਮਿਲੀ ਉਹ ਬਹੁਤੀ ਨਹੀਂ ਸੀ, ਕਿਉਂਕਿ ਸਾਡੇ ਪਿਓ ਨੂੰ ਆਪਣੀ ਬਿਮਾਰੀ ਉੱਤੇ ਕਾਫੀ ਖਰਚਾ ਕਰਨਾ ਪਿਆ। ਉਸਦੇ ਕਈ ਆਪਰੇਸ਼ਨ ਹੋਏ। ਮਾਂ ਮਰਨ ਤੋਂ ਬਾਅਦ ਇੱਕ ਜਨਾਨੀ ਨਾਲ ਉਹ ਰਹਿਣ ਲੱਗ ਪਿਆ ਸੀ, ਜਿਸ ਉੱਤੇ ਉਹਨੂੰ ਬੜਾ ਪੈਸਾ ਖਰਚਣਾ ਵੀ ਪਿਆ ਸੀ। ਉਹ ਵੀ ਕੀ ਕਰਦਾ, ਜ਼ਿੰਦਗੀ ਤਾਂ ਕੱਟਣੀ ਸੀ, ਪਰ ਅਸੀਂ ਉਹਦੇ ਉੱਤੇ ਮੁੜ ਕੇ ਭਾਰ ਨਹੀਂ ਬਣੇ। ਉਸ ਦੀ ਬਿਮਾਰੀ ਲਈ ਇੰਸ਼ੋਰੈਂਸ ਨੇ ਵੀ ਖਰਚ ਦਿੱਤਾ, ਪਰ ਹਸਪਤਾਲ ਦੇ ਬਿੱਲ ਵੱਡੇ ਸੀ। ਚੰਗਾ ਹੀ ਹੋਇਆ ਕਿ ਅਸੀਂ ਆਪ ਜ਼ਿੰਦਗੀ ਉਸਾਰੀ। ਇਸੇ ਕਰਕੇ ਉਦੋਂ ਤੋਂ ਹੀ ਮੈਂ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ ਸੀ। ਪਰ ਇੱਕ ਗੱਲ ਦੱਸਾਂ ਬਲਰਾ, ਆਪ ਕਮਾ ਕੇ ਤੇ ਉਸ ਨੂੰ ਖਰਚ ਕੇ ਮੈਨੂੰ ਮਜ਼ਾ ਆਉਂਦਾ ਸੀ। ਤੇਰੇ ਵਰਗਾ ਇੱਕ ਜਮਾਤੀ ਸੀ ਮੇਰਾ। ਉਸ ਦੇ ਮਾਂ ਪਿਓ ਉਸ ਦਾ ਵੀ ਬੜਾ ਖਿਆਲ ਰੱਖਦੇ ਸੀ। ਉਸ ਨੂੰ ਅਸੀਂ ਮਖੌਲ ਕਰਦੇ ਮਾਂ ਦਾ ਲਾਡਲਾ। ਉਸਨੇ ਬੀਏ ਆਪਣੇ ਘਰ ਰਹਿ ਕੇ ਕੀਤੀ। ਉਹ ਕਦੇ ਬੱਸ ਨਹੀਂ ਸੀ ਚੜ੍ਹਿਆ, ਕਿਉਂਕਿ ਉਸ ਨੂੰ ਕਾਲਜ ਲੱਗਦਿਆਂ ਹੀ ਨਵੀਂ ਕਾਰ ਮਿਲ ਗਈ ਸੀ। ਅਸੀਂ ਬਰਗਰ ਪਕਾਉਂਦੇ ਤੇ ਪੈਕ ਕਰਦੇ ਹੁੰਦੇ ਸੀ ਅਤੇ ਉਹ ਬੇਫਿਕਰ ਹੋ ਕੇ ਸੌਂਦਾ ਸੀ ਤੇ ਪਾਰਟੀਆਂ ਤੇ ਜਾਂਦਾ ਸੀ। ਉਹ ਵੀ ਕਿਸੇ ਹੋਰ ਸਟੇਟ ਵਿੱਚ ਜਾ ਕੇ ਪ੍ਰੋਫੈਸਰ ਲੱਗ ਗਿਆ ਸੀ। ਇਸ ਕਰਕੇ ਬਲਰਾ, ਉਹਦੇ ਵਾਂਗ ਤੇਰਾ ਬਚਪਨ ਕੋਈ ਪ੍ਰਭਾਵ ਕਰਨੇ ਵਾਲਾ ਨਹੀਂ ਸੀ। ਮੈਂ ਅਜਿਹੇ ਬਚਪਨ ਨੂੰ ਕਿਹਾ ਕਰਦਾ ਸੀ ਵਿਹਲੜਾਂ ਦਾ ਬਚਪਨ। ਆਪਣੇ ਮਾਂ ਪਿਓ ਦੀ ਕਮਾਈ ਉੱਤੇ ਪਲਣ ਵਾਲੇ ਮੈਨੂੰ ਬੜੇ ਬੁਰੇ ਲੱਗਦੇ ਹੁੰਦੇ ਸੀ। ਇਹ ਹੈ ਤਾਂ ਤੇਰੀ ਗੱਲ ਸਹੀ, ਪਰ ਸਾਡੇ ਮਾਪੇ ਇਮੀਗ੍ਰੈਂਟ ਹੋਣ ਕਰਕੇ ਆਪਣਾ ਸੱਭਿਆਚਾਰ ਦਾ ਹਿੱਸਾ ਨਾਲ ਲੈ ਆਏ। ਜਿਵੇਂ ਬੱਚੇ ਦੀ ਪੜ੍ਹਾਈ ਪੂਰੀ ਕਰਵਾਉਣ ਨੂੰ ਉਹ ਆਪਣਾ ਫਰਜ਼ ਸਮਝਦੇ ਸੀ। ਸਾਡੇ ਵੱਲ ਕੁੜੀ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ, ਇਹ ਗੱਲ ਪਾਪਾ ਮੈਨੂੰ ਦੱਸਦੇ ਹੁੰਦੇ ਸੀ। ਉਹ ਮੇਰੀ ਭੈਣ ਪਨੀਤ ਦਾ ਫਿਕਰ ਉਸਦੇ ਵਿਆਹ ਤੋਂ ਬਾਅਦ ਵੀ ਕਰਿਆ ਕਰਦੇ ਸੀ। ਪਾਪਾ ਦੇ ਇੱਕ ਭਾਰਤੀ ਦੋਸਤ ਦੀ ਕੁੜੀ ਮੇਰੇ ਨਾਲ ਕੁਝ ਦੇਰ ਪੜ੍ਹੀ। ਉਸ ਕੋਲ ਵੀ ਸਭ ਕੁਝ ਹੁੰਦਾ ਸੀ, ਪਰ ਉਹਨੇ ਕਦੇ ਕਿਤੇ ਕੰਮ ਨਹੀਂ ਸੀ ਕੀਤਾ। ਉਹਨੇ ਯੂਨੀਵਰਸਿਟੀ ਵਿੱਚ ਜਾ ਕੇ ਕੁਝ ਕੰਮ ਕੀਤਾ ਸੀ, ਉਹ ਵੀ ਤਜਰਬੇ ਲਈ। ਮੈਂ ਰੌਨ ਨੂੰ ਉਸ ਦੇ ਤੇ ਆਪਣੇ ਸੱਭਿਆਚਾਰ ਦੀ ਸੋਚ ਦਾ ਫਰਕ ਸਮਝਾਉਂਦਾ। ਉਹ ਨਹੀਂ ਯਾਰ, ਸਾਡੇ ਇੰਜ ਨਹੀਂ। ਮੇਰੀ ਇੱਕ ਜਮਾਤਣ ਮੇਰੇ ਵਾਂਗ ਦਿਨੇ ਕੰਮ ਕਰਦੀ ਤੇ ਰਾਤ ਨੂੰ ਕਾਲਜ ਜਾਂਦੀ। ਲੋਕਾਂ ਦੇ ਟੇਬਲ ਸਾਫ਼ ਕਰਿਆ ਕਰਦੀ ਸੀ ਸ਼ਾਮ ਨੂੰ ਤੇ ਦਿਨੇ ਕਾਲਜ ਜਾਂਦੀ ਸੀ। ਅਸੀਂ ਮਤਲਬ ਮੈਂ ਤੇ ਉਸਨੇ ਸਾਂਝਾ ਰੂਮ ਲੈ ਲਿਆ ਸੀ ਪੈਸੇ ਬਚਾਉਣ ਖਾਤਰ। ਅਸੀਂ ਚੰਗੇ ਦੋਸਤ ਬਣ ਗਏ ਸੀ। ਸਾਡੇ ਅਮਰੀਕਨ ਸੱਭਿਆਚਾਰ ਵਿੱਚ, ਜਿਸ ਦਾ ਤੂੰ ਵੀ ਬਹੁਤ ਦੇਰ ਤੋਂ ਹਿੱਸਾ ਹੈ, ਭਲਾ ਇਸੇ ਨੂੰ ਸਵੈਮਾਨ ਮੰਨਿਆ ਜਾਂਦਾ ਹੈ ਕਿ ਨਹੀਂ? ਜਾਂ ਤੇਰੇ ਮੁਤਾਬਕ ਗੱਲ ਹੋਰ ਹੈ? ਪਰ ਤੂੰ ਤਾਂ ਛੋਟਾ ਹੁੰਦਾ ਹੀ ਇੱਧਰ ਆ ਗਿਆ ਸੀ, ਤੂੰ ਤਾਂ ਇੱਥੋਂ ਦੇ ਸੱਭਿਆਚਾਰ ਨੂੰ ਪੂਰੀ ਤਰ੍ਹਾਂ ਸਮਝਦਾ ਹੈ। ਰੌਨ ਮੈਨੂੰ ਪੁੱਛਦਾ। ਹਾਂ, ਮੈਂ ਇਸ ਨੂੰ ਪੂਰੀ ਤਰ੍ਹਾਂ ਸਮਝਦਾ ਰੌਨ। ਜਿਵੇਂ ਮੈਂ ਤੈਨੂੰ ਦੱਸਿਆ ਸੀ ਕਿ ਮੈਂ ਛੋਟਾ ਸੀ ਜਦੋਂ ਮੈਂ ਇੱਧਰ ਆ ਗਿਆ ਸੀ ਅਤੇ ਮੈਂ ਇਸ ਸਭ ਕੁਝ ਨੂੰ ਸਮਝਦਾ ਸੀ, ਪਰ ਆਪ ਹੀ ਪਿਓ ਦੀ ਮਿਲੀ ਮਦਦ ਮੈਨੂੰ ਬੁਰੀ ਵੀ ਨਹੀਂ ਸੀ ਲੱਗਦੀ, ਕਿਉਂਕਿ ਉੱਧਰਲਾ ਭਾਰਤੀ ਖਿਆਲ ਮੇਰੀ ਸੋਚ ਦਾ ਵੀ ਹਿੱਸਾ ਬਣਿਆ ਰਿਹਾ। ਆ ਚੱਲ ਤੂੰ ਸੁਣਾ ਜੋ ਕਹਾਣੀ ਦੱਸ ਰਿਹਾ ਸੀ। ਮੈਂ ਰੌਨ ਨੂੰ ਉਹ ਗੱਲ ਪੂਰੀ ਕਰਨ ਲਈ ਕਿਹਾ ਜੋ ਉਹਨੇ ਪੂਰੀ ਨਹੀਂ ਸੀ ਕੀਤੀ। ਮੈਂ ਸਭ ਕੁਝ ਸਮਝਦਾ ਬਲਰਾ, ਮੈਂ ਤਾਂ ਉਂਝ ਹੀ ਗੱਲਾਂ ਕਰ ਰਿਹਾ ਕਿ ਕਿੰਜ ਅਸੀਂ ਮੁੰਡੇ ਕੁੜੀਆਂ ਆਪ ਕੰਮ ਕਰਕੇ ਪੜ੍ਹਦੇ ਸੀ ਤੇ ਸੈਟਲ ਹੁੰਦੇ ਸੀ, ਜਿਵੇਂ ਤੈਨੂੰ ਪਤਾ ਹੀ ਹੈ। ਜਦੋਂ ਸਾਡੇ ਦੋਨਾਂ ਦੇ ਘਰ ਵਿਕ ਗਏ, ਅਸੀਂ ਨਵੇਂ ਬਣੇ ਟਰੈਕ ਵਿੱਚ ਆਪਣੇ ਆਪਣੇ ਟਾਊਨ ਹੋਮ ਮੁੱਲ ਲੈ ਕੇ ਉਹਨਾਂ ਵਿੱਚ ਚਲੇ ਗਏ। ਉਹਨਾਂ ਦਾ ਟਾਊਨ ਹੋਮ ਦਾ ਨੰਬਰ ਇੱਕ ਸੌ ਇੱਕ ਸੀ ਤੇ ਮੇਰਾ ਇੱਕ ਸੌ ਤਿੰਨ ਸੀ ਤੇ ਇੱਕ ਸੌ ਦੋ ਨੰਬਰ ਨੂੰ ਇੱਕ ਬਜ਼ੁਰਗ ਔਰਤ ਨੇ ਮੁੱਲ ਲਿਆ ਸੀ, ਜਿਸ ਦਾ ਚਿਹਰਾ ਤਾਂ ਮੁਰਝਾਇਆ ਹੀ ਲੱਗਦਾ ਸੀ, ਪਰ ਉਹ ਸੁਸਤ ਨਹੀਂ ਸੀ। ਉਹ ਵੱਡੀਆਂ ਐਨਕਾਂ ਲਾ ਕੇ ਰੱਖਦੀ ਸੀ, ਪਰ ਬਹੁਤ ਹੀ ਸਲੀਕੇ ਨਾਲ ਬੋਲਦੀ ਸੀ। ਸਾਡੇ ਪ੍ਰਤੀ ਉਹ ਜ਼ਰਾ ਵੱਟ ਕੇ ਹੀ ਰਹਿੰਦੀ ਸੀ। ਭਾਵੇਂ ਉਹ ਜਦੋਂ ਵੀ ਸਾਨੂੰ ਮਿਲਦੀ ਤਾਂ ਸਾਨੂੰ ਹਾਏ ਜ਼ਰੂਰ ਆਖਦੀ ਤੇ ਕੋਲ ਦੀ ਲੰਘ ਜਾਂਦੀ। ਹੁਣ ਸਾਡੇ ਨਾਲ ਗੱਲ ਕੋਈ ਨਹੀਂ ਸੀ ਕਰਦੀ। ਉਸ ਦੇ ਕੋਈ ਨਾ ਕੋਈ ਅਕਸਰ ਆਇਆ ਰਹਿੰਦਾ ਸੀ। ਉਹ ਗੋਰੀ ਸੀ, ਪਰ ਉਸ ਦੇ ਆਉਣ ਵਾਲੇ ਗੋਰੇ ਵੀ ਸਨ ਤੇ ਕਾਲੇ ਵੀ। ਰੌਨ ਉਸ ਬਾਰੇ ਹੋਰ ਜਾਣਨਾ ਚਾਹੁੰਦਾ ਹੁੰਦਾ ਸੀ, ਪਰ ਮੈਂ ਉਸ ਨੂੰ ਰੋਕ ਦਿੰਦਾ। ਅੱਜ ਤੂੰ ਕੀ ਲੈਣਾ ਹੈ? ਜਿਸ ਔਰਤ ਦਾ ਦਿਲ ਕਰੇਗਾ ਤਦ ਖੁੱਲ੍ਹ ਕੇ ਆਪਣਾ ਗੱਲ ਕਰ ਲਵੇਗੀ, ਨਹੀਂ ਤਾਂ ਨਾ ਸਹੀ। ਤੇ ਮੇਰੇ ਕਹਿਣ ਤੇ ਰੌਨ ਮੰਨ ਜਾਂਦਾ। ਸਾਡੇ ਕੋਲ ਜੋ ਪੈਸੇ ਆਪਣੇ ਘਰ ਵੇਚ ਕੇ ਤੇ ਆਪਣੇ ਟਾਊਨ ਹੋਮ ਲੈਣ ਤੋਂ ਬਾਅਦ ਬਚੇ, ਉਹ ਅਸੀਂ ਬੈਂਕ ਵਿੱਚ ਰੱਖ ਦਿੱਤੇ। ਰੌਨ ਦੀ ਧੀ ਉੱਥੋਂ ਨਜ਼ਦੀਕ ਸੀ ਤੇ ਉਹ ਅਕਸਰ ਉਸ ਨੂੰ ਮਿਲਣ ਆਉਂਦੀ ਤੇ ਉਸ ਲਈ ਕੁਝ ਬਣਾ ਕੇ ਲੈ ਆਉਂਦੀ। ਰੌਨ ਨੇ ਇੱਕ ਲੱਖ ਡਾਲਰ ਉਸ ਦੇ ਬੱਚਿਆਂ ਦੇ ਨਾਂ ਉੱਤੇ ਫਿਕਸਡ ਕਰਵਾ ਦਿੱਤਾ ਸੀ।
ਮੇਰਾ ਪੁੱਤਰ ਵੀਰ ਰਾਜ ਆਪਣੇ ਪਰਿਵਾਰ ਨੂੰ ਲੈ ਕੇ ਮੈਨੂੰ ਮਿਲਣ ਨਹੀਂ ਸੀ ਆ ਸਕਿਆ। ਉਂਝ ਉਹ ਮੈਨੂੰ ਕਦੇ ਕਦਾਈਂ ਫੋਨ ਜ਼ਰੂਰ ਕਰ ਲੈਂਦਾ ਸੀ। ਉਸਨੇ ਆਪਣੇ ਪਰਿਵਾਰ ਨੂੰ ਮੈਨੂੰ ਮਿਲਾਉਣ ਦਾ ਮੇਰੇ ਨਾਲ ਵਾਅਦਾ ਕੀਤਾ ਸੀ। ਉਹ ਪੂਰਾ ਨਾ ਕਰ ਸਕਣ ਬਾਰੇ ਮੇਰੇ ਕੋਲੋਂ ਉਹ ਮੁਆਫੀ ਮੰਗਦਾ ਰਹਿੰਦਾ। ਜਦੋਂ ਕਦੇ ਰੋਹਨ ਮੈਨੂੰ ਪੁੱਛਦਾ, ਕਦੋਂ ਆਏਗਾ ਤੇਰਾ ਪੁੱਤਰ ਤੇਰਾ ਨਵਾਂ ਟਾਊਨ ਹੋਮ ਵੇਖਣ ਲਈ? ਮੈਂ ਕਿਸੇ ਤੇ ਕੋਈ ਆਸ ਨਹੀਂ ਲਾਈ ਪੈਟਰਿਕ ਵਾਂਗ, ਮੈਂ ਆਪਣੇ ਅੰਦਰ ਭਰੀ ਉਦਾਸੀ ਨੂੰ ਛੁਪਾ ਕੇ ਆਖਦਾ, ਪਰ ਫਿਰ ਵੀ ਮੇਰੇ ਅੰਦਰ ਇੱਕ ਗੱਲ ਭਰ ਜਾਂਦੀ ਜੋ ਹਲਕਾ ਹਲਕਾ ਚੁੱਭਦੀ। ਕਈ ਵਾਰ ਮਨ ਵਿੱਚ ਆਉਂਦਾ ਕਿ ਵਾਪਸ ਬੰਬਈ ਪਰਤ ਜਾਵਾਂ ਤੇ ਉੱਥੇ ਇੱਕ ਫਲੈਟ ਲੈ ਕੇ ਰਹਿਣਾ ਸ਼ੁਰੂ ਕਰ ਦੇਵਾਂ, ਇੱਕ ਨੌਕਰ ਰੱਖ ਕੇ ਰਹਿੰਦੀ ਜ਼ਿੰਦਗੀ ਕੱਟ ਲਵਾਂ ਤੇ ਪਿਆ ਵੀਰ ਰਾਜ ਫੇਰ ਲੱਭਦਾ ਫਿਰੇ। ਦੂਸਰੇ ਪਲ ਮੈਂ ਇਹ ਸੋਚਣ ਲੱਗ ਪੈਂਦਾ, ਕੀ ਪਤਾ ਭਾਰਤ ਹੁਣ ਲੋਕ ਕਿੰਜ ਦੇ ਹੋ ਗਏ ਹੋਣ। ਗੱਲਾਂ ਸੁਣੀਦੀਆਂ ਸੀ ਕਿ ਉੱਥੇ ਨੌਕਰ ਹੀ ਮਾਰ ਕੇ ਚਲੇ ਜਾਂਦੇ ਨੇ, ਰਿਸ਼ਤੇਦਾਰੀ ਦੇ ਲਗਾਅ ਮੁੱਦਤ ਤੋਂ ਟੁੱਟ ਚੁੱਕੇ ਨੇ। ਚਲੋ ਜਿੰਨਾ ਕੁ ਹਿੱਤ ਵੀਰ ਰਾਜ ਕਰਦਾ ਓਨਾ ਹੀ ਸਹੀ। ਮੈਂ ਮਨ ਨੂੰ ਟਿਕਾਉਣ ਦੀ ਗੱਲ ਸੋਚਣ ਲੱਗ ਪੈਂਦਾ। ਮੇਰੀ ਚੁੱਪ ਜਿਹੀ ਨੂੰ ਤਾੜ ਕੇ ਰੌਨ ਫਿਰ ਬਹੁਤ ਦੇਰ ਮੈਨੂੰ ਅਜਿਹਾ ਸਵਾਲ ਨਾ ਕਰਦਾ। ਸ਼ਾਇਦ ਉਹ ਇਹ ਸਮਝ ਜਾਂਦਾ ਸੀ ਕਿ ਮੈਂ ਸ਼ਾਇਦ ਉਸ ਦੇ ਸਵਾਲ ਨਾਲ ਦੁਖੀ ਹੋ ਗਿਆ ਸੀ। ਮੈਨੂੰ ਹਮੇਸ਼ਾ ਇਹ ਗੱਲ ਚੁੱਭਦੀ ਰਹਿੰਦੀ ਸੀ ਕਿ ਜਿਸ ਪੁੱਤਰ ਦੀ ਪੜ੍ਹਾਈ ਤੇ ਸੈਟਲ ਹੋਣ ਬਾਰੇ ਮੈਂ ਇੰਨਾ ਫਿਕਰ ਕਰਿਆ ਕਰਦਾ ਹੁੰਦਾ ਸੀ, ਉਹ ਵਿਚਾਰਾ ਕਈ ਦਿਨ ਮੈਨੂੰ ਦੋ ਮਿੰਟ ਫੋਨ ਕਰਨ ਨੂੰ ਵਕਤ ਨਹੀਂ ਸੀ ਕੱਢ ਸਕਦਾ। ਫਿਰ ਮੈਂ ਆਪਣੀ ਜ਼ਿੰਦਗੀ ਉੱਤੇ ਝਾਤ ਪਾਉਂਦਾ ਕਿ ਕਿਵੇਂ ਮੈਂ ਵੀ ਤਾਂ ਆਪਣੇ ਪਾਪਾ ਨੂੰ ਰੋਜ਼ ਫੋਨ ਨਹੀਂ ਸੀ ਕਰਦਾ ਤੇ ਉਹ ਬੜੀ ਵਾਰ ਮੈਨੂੰ ਉਲਾਂਭਾ ਦਿੰਦੇ ਸਨ, ਰਾਜ, ਮੈਂ ਤੇਰੀ ਸੁੱਖ ਸਾਂਦ ਦੀ ਤਾਂ ਜਾਣਨੀ ਚਾਹੁੰਦਾ ਰਿਹਾ ਤੇ ਹੁਣ ਤੂੰ ਕਦੇ ਹਾਲ ਚਾਲ ਪੁੱਛਣ ਬਾਰੇ ਸੋਚਦਾ ਹੀ ਨਹੀਂ। ਫਿਰ ਮੈਂ ਹਰ ਰੋਜ਼ ਉਹਨੂੰ ਫੋਨ ਕਰਦਾ, ਪਰ ਕੁਝ ਦੇਰ ਬਾਅਦ ਸਾਡਾ ਲਿੰਕ ਫਿਰ ਟੁੱਟ ਜਾਂਦਾ। ਜੇ ਇੱਕ ਦਿਨ ਲੰਘ ਜਾਂਦਾ ਤਾਂ ਦੂਸਰੇ ਦਿਨ ਪਾਪਾ ਨੂੰ ਫੋਨ ਕਰਨ ਬਾਰੇ ਸੋਚਦਾ, ਪਰ ਦੂਸਰਾ ਦਿਨ ਤੇ ਫਿਰ ਤੀਸਰਾ ਤੇ ਫਿਰ ਚੌਥਾ ਦਿਨ ਵੀ ਲੰਘ ਜਾਂਦੇ। ਫਿਰ ਹਫ਼ਤਾ ਜਦੋਂ ਲੰਘ ਜਾਂਦਾ ਤਦ ਉਹ ਫੋਨ ਕਰਦੇ, ਰਾਜ, ਹਫ਼ਤਾ ਤੂੰ ਫੋਨ ਹੀ ਨਹੀਂ ਕੀਤਾ। ਮੈਂ ਲੱਖ ਬਹਾਨੇ ਲਾਉਂਦਾ, ਪਰ ਉਹ ਇੱਕ ਵੀ ਨਾ ਮੰਨਦੇ। ਹੁਣ ਪਾਪਾ ਦੀਆਂ ਗੱਲਾਂ ਮੈਨੂੰ ਯਾਦ ਆਉਂਦੀਆਂ ਨੇ ਤੇ ਹੁਣ ਮੇਰਾ ਪੁੱਤਰ ਵੀਰ ਰਾਜ ਬਿਲਕੁਲ ਉਸੇ ਤਰੀਕੇ ਨਾਲ ਆਪਣੇ ਕੰਮ ਤੇ ਟੱਬਰ ਵਿੱਚ ਗਲਤਾਨ ਹੋ ਕੇ ਮੈਨੂੰ ਫੋਨ ਕਰਨਾ ਭੁੱਲ ਜਾਂਦਾ ਹੈ। ਉਹ ਵੀ ਮੇਰੇ ਵਾਂਗ ਮੈਨੂੰ ਯਾਦ ਕਰਕੇ ਸੋਚਦਾ ਹੋਏਗਾ ਕਿ ਸ਼ਾਮ ਨੂੰ ਫੋਨ ਕਰੇਗਾ, ਪਰ ਸ਼ਾਮ ਫਿਰ ਕਿਸੇ ਰੁਝੇਵੇਂ ਵਿੱਚ ਲੰਘ ਜਾਂਦੀ ਹੋਏਗੀ। ਇੰਜ ਸੋਚਣ ਨਾਲ ਮੇਰਾ ਮਨ ਥੋੜ੍ਹਾ ਹਲਕਾ ਹੋ ਜਾਂਦਾ ਜਦੋਂ ਰੌਣ ਦੀ ਧੀ ਮੇਰੇ ਦਰ ਤੇ ਆਖਦੀ, ਆ ਮੇਰੇ ਪਾਪਾ ਨਾਲ ਮੈਂ ਕੁਝ ਬਣਾ ਕੇ ਲਿਆਈ ਹਾਂ ਡੈਡ, ਤੇ ਤੇਰੇ ਲਈ ਬਲਰਾ। ਮੈਂ ਉਸ ਨਾਲ ਰੌਣ ਦੇ ਟਾਊਨ ਹੋਮ ਨੂੰ ਤੁਰ ਪੈਂਦਾ, ਪਰ ਮੈਨੂੰ ਇਹ ਬੜਾ ਮਹਿਸੂਸ ਹੁੰਦਾ ਕਿ ਜੈਨਟ ਨੂੰ ਰੌਣ ਨੇ ਕਿਹਾ ਹੋਣਾ ਕਿ ਮੇਰਾ ਪੁੱਤਰ ਤਾਂ ਮੈਨੂੰ ਫੋਨ ਵੀ ਨਹੀਂ ਕਰਦਾ, ਤੂੰ ਚੰਗਾ ਕੀਤਾ ਸੱਦ ਲਿਆ ਉਹਨੂੰ ਵਿਚਾਰੇ ਨੂੰ। ਮੈਂ ਆਪਣੇ ਆਪ ਬੜਾ ਛੋਟਾ ਮਹਿਸੂਸ ਕਰਦਾ ਤੇ ਮੈਨੂੰ ਖੁਦ ਨੂੰ ਵੀ ਆਪਣਾ ਆਪ ਬੜਾ ਵਿਚਾਰਾ ਲੱਗਦਾ। ਇਸ ਕਰਕੇ ਮੈਂ ਫਿਰ ਰੌਣ ਕੋਲ ਝੂਠ ਬੋਲਣਾ ਸ਼ੁਰੂ ਕਰਦਾ, ਰੌਨ ਕੋਲ ਮੈਂ ਆਪ ਹੀ ਗੱਪ ਮਾਰ ਦਿੰਦਾ, ਔਰ ਰੌਨ, ਮੇਰਾ ਪੁੱਤਰ ਮਿਲਣ ਦੀ ਸਲਾਹ ਬਣਾ ਰਿਹਾ ਹੈ, ਵੇਖਦੇ ਹਾਂ ਕਦੋਂ ਇਕੱਠਿਆਂ ਸਾਰਿਆਂ ਨੂੰ ਵਕਤ ਮਿਲਦਾ ਹੈ। ਦੂਰ ਹੈ ਨਾ ਬਹੁਤ, ਇਕੱਠੇ ਛੁੱਟੀ ਸਭ ਨੂੰ ਕਈ ਵਾਰ ਮਿਲਦੀ ਨਹੀਂ ਨਾ। ਰੌਨ ਮੇਰੇ ਵੱਲ ਵੇਖਦਾ ਤੇ ਆਖਦਾ, ਇਹ ਤਾਂ ਹੈ ਕਿ ਤੇਰਾ ਪੁੱਤਰ ਬਹੁਤ ਦੂਰ ਹੈ, ਆ ਜਾਏਗਾ ਜਦੋਂ ਸਭ ਦਾ ਪ੍ਰੋਗਰਾਮ ਬਣੇਗਾ, ਪਰ ਫੋਨ ਤੇ ਗੱਲ ਹੋ ਜਾਂਦੀ ਹੈ ਵੀ ਵਧੀਆ ਹੈ। ਆ ਜਿਵੇਂ ਜੈਨਟ ਮਿਲਣ ਆ ਜਾਂਦੀ ਹੈ ਇੱਕ ਅੱਧਾ ਦਿਨ ਛੱਡ ਕੇ, ਤਦ ਮਨ ਹੋਰ ਹੋ ਜਾਂਦਾ ਹੈ। ਇੰਝ ਹੀ ਆਪਣੇ ਪੁੱਤਰ ਨਾਲ ਫੋਨ ਤੇ ਗੱਲ ਕਰਕੇ ਤੇਰਾ ਮਨ ਖੁਸ਼ ਹੋ ਜਾਂਦਾ ਹੋਏਗਾ। ਹਾਂ, ਰੋਜ਼ ਤਾਂ ਨਹੀਂ, ਪਰ ਇੱਕ ਅੱਧਾ ਦਿਨ ਬਾਅਦ ਉਹ ਫੋਨ ਜ਼ਰੂਰ ਕਰਦਾ ਹੈ। ਮੈਂ ਖੁੱਲ੍ਹ ਕੇ ਝੂਠ ਬੋਲਦਾ। ਜੈਨਟ ਜਿਸ ਬੰਦੇ ਨਾਲ ਡੇਟਿੰਗ ਕਰਦੀ ਆ ਰਹੀ ਸੀ ਕਈ ਸਾਲ ਤੋਂ, ਉਸ ਨਾਲ ਅਖੀਰ ਨੂੰ ਉਸਨੇ ਵਿਆਹ ਕਰਵਾ ਲਿਆ ਸੀ। ਮੈਂ ਵੀ ਵਿਆਹ ਤੇ ਰੌਨ ਨਾਲ ਗਿਆ ਸੀ। ਉਹਨਾਂ ਨੇ ਵਿਆਹ ਬੜੀ ਸਾਦੀ ਰਸਮ ਨਾਲ ਹੀ ਕਰਵਾਇਆ ਸੀ। ਥੋੜ੍ਹੇ ਦੋਸਤ ਇਕੱਠੇ ਹੋਏ ਸਨ। ਕਈ ਮਹੀਨਿਆਂ ਬਾਅਦ ਜੈਨਟ ਦੇ ਪਤੀ ਨੇ ਰੌਨ ਨੂੰ ਆਪਣੇ ਘਰ ਹਮੇਸ਼ਾ ਲਈ ਘਰ ਆ ਜਾਣ ਲਈ ਤਜਵੀਜ਼ ਵੀ ਰੱਖੀ, ਪਰ ਰੌਨ ਨਹੀਂ ਮੰਨਿਆ। ਮੈਂ ਉਸ ਨੂੰ ਕਿਹਾ, ਰੌਨ, ਤੂੰ ਪਹਿਲਾਂ ਤਾਂ ਜੈਨਟ ਨਾਲ ਨਹੀਂ ਸੀ ਜਾਂਦਾ ਕਿਉਂਕਿ ਤੂੰ ਉਸ ਦੀ ਡੇਟਿੰਗ ਵਿੱਚ ਦਖਲਅੰਦਾਜ਼ੀ ਨਹੀਂ ਸੀ ਕਰਨੀ ਚਾਹੁੰਦਾ, ਪਰ ਹੁਣ ਕਿਉਂ ਨਹੀਂ ਚਲੇ ਜਾਂਦਾ ਜੈਨਟ ਦੇ ਘਰੇ, ਜਦੋਂ ਕਿ ਉਸ ਦਾ ਪਤੀ ਸੱਦ ਰਿਹਾ ਤੈਨੂੰ? ਰੌਨ ਬੜਾ ਗੰਭੀਰ ਹੋ ਕੇ ਆਖਣ ਲੱਗਾ, ਇਹ ਜੋ ਜੈਨਟ ਦਾ ਪਤੀ ਹੈ, ਇਹ ਕੋਈ ਬਹੁਤ ਚੰਗਾ ਬੰਦਾ ਨਹੀਂ ਹੈ। ਇਹਨੇ ਬਸ ਡਰਾਈਵਰੀ ਕੀਤੀ ਹੈ ਸਾਰੀ ਉਮਰ। ਪਿੱਛੇ ਜੇ ਇਸ ਨੂੰ ਚੰਗੀ ਨੌਕਰੀ ਮਿਲ ਗਈ ਤੇ ਉੱਥੇ ਜੈਨਟ ਦਾ ਜਾਣਾ ਆਉਣਾ ਸੀ। ਉੱਥੋਂ ਇਸਨੇ ਜੈਨਟ ਨਾਲ ਦੋਸਤੀ ਪਾ ਲਈ। ਉਸ ਦੀ ਚਾਪਲੂਸੀ ਕਰਕੇ ਇਹਨੇ ਜੈਨਟ ਦਾ ਮਨ ਜਿੱਤ ਲਿਆ। ਮੈਂ ਖੁਦ ਵੇਖਿਆ ਕਿ ਕੁਝ ਜ਼ਿਆਦਾ ਹੀ ਜੈਨਟ ਨੂੰ ਖੁਸ਼ ਕਰਨ ਲੱਗਿਆ ਹੁੰਦਾ ਹੈ। ਇਹ ਬੰਦਾ ਮੈਨੂੰ ਕਿਉਂ ਘਰੇ ਸੱਦਣਾ ਚਾਹੁੰਦਾ ਹੈ? ਇਸ ਦਾ ਕੋਈ ਹੋਰ ਕਾਰਨ ਹੈ, ਮੈਨੂੰ ਇਸ ਉੱਤੇ ਸ਼ੱਕ ਹੈ। ਉਹ ਤੇਰਾ ਕੀ ਵਿਗਾੜ ਸਕਦਾ ਉਹ? ਮੈਂ ਪੁੱਛਿਆ। ਬਲਰਾ, ਤੂੰ ਵੀ ਝੱਲਾ। ਇਹਨੂੰ ਪਤਾ ਹੈ ਮੇਰੇ ਕੋਲ ਦੋ ਲੱਖ ਡਾਲਰ ਬੈਂਕ ਵਿੱਚ ਨੇ। ਇਸ ਦੀ ਅੱਖ ਮੇਰੇ ਪੈਸੇ ਉੱਤੇ ਹੈ। ਜੈਨਟ ਖੁਸ਼ ਸੀ ਕਿ ਮੈਂ ਉਸ ਦੇ ਕੋਲ ਆ ਗਿਆ। ਉਹਨੂੰ ਕੋਈ ਪਤਾ ਫਰਕ ਨਹੀਂ ਜੇ ਮੈਂ ਇਕੱਲਾ ਹਾਂ, ਕਿਉਂਕਿ ਉਹ ਮੇਰੇ ਬਿਲਕੁਲ ਨੇੜੇ ਹੀ ਹੈ, ਇਸ ਕਰਕੇ ਉਹ ਬੜੀ ਨਿਸ਼ਚਿੰਤ ਹੈ। ਪਰ ਇਹ ਕਿਉਂ ਮੈਨੂੰ ਆਪਣੇ ਘਰ ਵਾੜਨਾ ਚਾਹੁੰਦਾ ਹੈ? ਇੱਕ ਮੇਡ ਵੀ ਰੱਖਣੀ ਚਾਹੁੰਦਾ ਹੈ ਤੇ ਬਹਾਨਾ ਮੇਰਾ ਹੈ। ਰੌਨ ਬੜਾ ਗੰਭੀਰ ਹੋ ਗਿਆ। ਔਰ ਤੂੰ ਜਵਾਬ ਦੇ ਦੇ ਫਿਰ ਇਸ ਨੂੰ ਕਿ ਇਸ ਬਾਰੇ ਉਹ ਗੱਲ ਹੀ ਨਾ ਕਰੇ। ਮੈਂ ਸੁਝਾਅ ਦਿੱਤਾ। ਮੈਂ ਜਵਾਬ ਦੇ ਦਿੱਤਾ। ਮੈਂ ਕਿਹਾ ਬ੍ਰਿਟ ਨੂੰ, ਮਤਲਬ ਜੈਨਟ ਦੇ ਪਤੀ ਦਾ ਨਾਂ ਬ੍ਰਿਟ ਹੈ, ਤੈਨੂੰ ਪਤਾ ਹੈ ਨਾ? ਹਾਂ ਹਾਂ, ਜੈਨਟ ਦੇ ਮੂੰਹੋਂ ਸੁਣਿਆ ਸੀ ਮੈਂ। ਮੈਂ ਕਿਹਾ ਬ੍ਰਿਟ, ਮੈਂ ਇਕੱਲਾ ਹੀ ਰਹਿਣਾ ਚਾਹੁੰਦਾ। ਜੈਨਟ ਰੋਜ਼ ਮਿਲ ਜਾਂਦੀ ਹੈ ਤੇ ਹਫ਼ਤੇ ਬਾਅਦ ਬੱਚੇ ਮਿਲ ਜਾਂਦੇ ਆ, ਮੈਂ ਕਿਉਂ ਛੱਡਾਂ ਆਪਣਾ ਟਾਊਨ ਹੋਮ? ਫਿਰ ਕਹਿੰਦਾ ਕਿ ਜੇ ਤੁਸੀਂ ਸਾਡੇ ਕੋਲ ਹੋਵੋ ਤਾਂ ਅਸੀਂ ਚੌਵੀ ਘੰਟੇ ਤੁਹਾਡੀ ਨਿਗਰਾਨੀ ਕਰ ਸਕਦੇ ਹਾਂ।
ਉਹ ਮੈਂ ਕਿਹਾ, ਮੈਂ ਅਜੇ ਬੈੱਡ ਤੇ ਨਹੀਂ ਪਿਆ। ਫਿਰ ਚੁੱਪ ਕਰ ਗਿਆ। ਉਂਝ ਕਦੇ ਨਾ ਕਦੇ ਇਹ ਉਹ ਰਟਨ ਲਾ ਲੈਂਦਾ ਹੈ, ਕਿਉਂਕਿ ਇਸ ਦਾ ਤਕਰੀਬਨ ਜ਼ੋਰ ਜੈਨਟ ਨੂੰ ਭਾਵੁਕ ਤੌਰ ਤੇ ਪ੍ਰਭਾਵਿਤ ਕਰਨ ਉੱਤੇ। ਕਈ ਮਰਦ ਔਰਤ ਨੂੰ ਪ੍ਰਭਾਵਿਤ ਕਰਕੇ ਕੁਝ ਨਾ ਕੁਝ ਖੱਟਣ ਵਿੱਚ ਲੱਗੇ ਹੁੰਦੇ ਆ। ਰੌਨ ਨੇ ਮੈਨੂੰ ਇੰਝ ਸਮਝਾਇਆ ਜਿਵੇਂ ਮੈਂ ਦੁਨੀਆ ਤੋਂ ਬਹੁਤ ਅਣਜਾਣ ਹੋਵਾਂ। ਔਰ ਰੌਨ, ਗੱਲ ਤੇਰੀ ਵਿੱਚ ਸਿਆਣਪ ਹੈ, ਹੈ ਤਾਂ ਬੇਗਾਨਾ ਹੀ ਨਾ ਬ੍ਰਿਟ। ਇਸ ਦੇ ਆਪਣੇ ਮਾਂ ਪਿਓ ਕਿੱਥੇ ਆ? ਮੈਂ ਪੁੱਛਿਆ। ਉਸ ਨੇ ਜੈਨਟ ਨੂੰ ਇਸ ਬਾਰੇ ਕੁਝ ਨਹੀਂ ਦੱਸਿਆ। ਬਲਰਾ, ਔਰਤ ਕਈ ਵਾਰ ਬਸ ਸਿਫਤਾਂ ਦੇ ਕੁਝ ਸ਼ਬਦ ਅਤੇ ਥੋੜ੍ਹਾ ਬਹੁਤ ਖਿਆਲ ਰੱਖਣ ਦੇ ਸੁਭਾਅ ਉੱਤੇ ਡੋਲ ਜਾਂਦੀ ਹੈ। ਇਸੇ ਕਮਜ਼ੋਰੀ ਦੀ ਉਹ ਬਹੁਤ ਵਾਰ ਬਹੁਤ ਭਾਰੀ ਕੀਮਤ ਚੁਕਾਉਂਦੀ ਹੈ। ਇੰਝ ਹੀ ਬ੍ਰਿਟ ਦੇ ਕੇਸ ਵਿੱਚ ਜੈਨਟ ਨਾਲ ਹੋਇਆ ਹੈ। ਇੱਕ ਵਾਰ ਉਹ ਆਖਦੀ ਸੀ ਮੈਨੂੰ ਕਿ ਗਰੀਬੀ ਕਰਕੇ ਬ੍ਰਿਟ ਪੜ੍ਹਿਆ ਨਹੀਂ ਹੈ, ਪਰ ਉਹ ਦਿਲ ਦਾ ਬਹੁਤ ਚੰਗਾ ਹੈ। ਮੈਂ ਉਦੋਂ ਹੀ ਸਮਝ ਗਿਆ ਕਿ ਬੰਦਾ ਚਲਾਕ ਹੈ, ਪਰ ਮੈਂ ਜੈਨਟ ਦੀ ਖੁਸ਼ੀ ਵੇਖ ਕੇ ਚੁੱਪ ਕਰ ਗਿਆ। ਉਂਝ ਮੈਂ ਆਖਿਆ ਸੀ ਜੈਨਟ ਨੂੰ ਕਿ ਹੋਰ ਵਕਤ ਲੈ ਲੈਂਦੀ ਇਸ ਬੰਦੇ ਨੂੰ ਜਾਣਨ ਲਈ, ਪਰ ਕਿੱਥੇ, ਉਹ ਤਾਂ ਆਪਣੇ ਸ਼ਬਦਾਂ ਦੇ ਜਾਦੂ ਨਾਲ ਜੈਨਟ ਨੂੰ ਪ੍ਰਭਾਵਿਤ ਕਰ ਚੁੱਕਿਆ ਸੀ। ਰੌਨ ਫੇਰ ਚੁੱਪ ਕਰ ਗਿਆ। ਜੇ ਤੂੰ ਉਸ ਦੀ ਸਕੀਮ ਸਮਝ ਗਿਆ ਫਿਰ ਕੋਈ ਚਿੰਤਾ ਨਹੀਂ। ਜੈਨਟ ਤੈਨੂੰ ਸਮਝਦੀ ਹੈ, ਇਸ ਕਰਕੇ ਇਹਦੀਆਂ ਸਕੀਮਾਂ ਕੀ ਕਰ ਲੈਣਗੀਆਂ ਤੈਨੂੰ। ਮੈਂ ਰੌਨ ਨੂੰ ਹੌਸਲਾ ਦਿੱਤਾ। ਬਿਲਕੁਲ ਸਹੀ, ਮੈਂ ਇਸ ਵੱਲੋਂ ਹਮੇਸ਼ਾ ਚੁਕੰਨੇ ਰਹਿਣਾ ਹੈ, ਪਰ ਇਸ ਬਾਰੇ ਤੂੰ ਜੈਨਟ ਨੂੰ ਕੁਝ ਨਹੀਂ ਆਖਣਾ, ਰੌਨ ਨੇ ਕਿਹਾ। ਰੌਨ ਨੂੰ ਅੰਦਰੋਂ ਫਿਕਰ ਸੀ ਕਿ ਜੈਨਟ ਦੀ ਚਾਪਲੂਸੀ ਕਰਕੇ ਬ੍ਰਿਟ ਜੈਨਟ ਨੂੰ ਉਸ ਕੋਲੋਂ ਦੂਰ ਨਾ ਕਰ ਦੇਵੇ। ਇਸ ਕਰਕੇ ਨਾ ਚਾਹੁੰਦਿਆਂ ਹੋਇਆਂ ਵੀ ਰੌਨ ਬ੍ਰਿਟ ਦੇ ਅੰਦਰਲੀ ਬਦਨੀਤੀ ਬਾਰੇ ਜੈਨਟ ਨੂੰ ਕੁਝ ਨਹੀਂ ਸੀ ਆਖਦਾ। ਕਦੇ ਕਦਾਈ ਉਸ ਨੂੰ ਕਿਸੇ ਹੋਰ ਹੀ ਪ੍ਰਸੰਗ ਵਿੱਚ ਸਮਝਾਉਂਦਾ, ਤੂੰ ਬੜੀ ਸਿਆਣੀ ਹੈ ਜੈਨਟ, ਪਰ ਇਹ ਹਮੇਸ਼ਾ ਮਨ ਵਿੱਚ ਰੱਖੀਂ ਕਿ ਬਹੁਤੀ ਲੋੜ ਨਾਲੋਂ ਵੱਧ ਪ੍ਰਸ਼ੰਸਾ ਕਰਨ ਵਾਲੇ ਲੋਕ ਅੰਦਰੋਂ ਸਾਫ਼ ਨਹੀਂ ਹੁੰਦੇ। ਹਾਂ ਹਾਂ, ਮੈਨੂੰ ਪਤਾ ਹੈ ਡੈਡ, ਜੈਨਟ ਅੱਗੋਂ ਆਖਦੀ। ਰੌਨ ਫੇਰ ਗੱਲ ਦੁਹਰਾਉਂਦਾ। ਖੁਸ਼ੀ ਮਿਲੀ ਹੈ ਜਾਣ ਕੇ ਜੈਨਟ ਕਿ ਤੂੰ ਇਹ ਸਭ ਕੁਝ ਸਮਝਦੀ ਹੈ। ਕਈ ਵਾਰ ਆਪਣੇ ਬੰਦੇ ਵੀ ਜੇ ਇੰਜ ਕਰਨ ਲੱਗ ਪੈਣ ਤਦ ਵੀ ਚੰਗਾ ਹੈ ਕਿ ਅਗਲੇ ਦੇ ਆਖੇ ਸ਼ਬਦਾਂ ਨੂੰ ਵਿਚਾਰੀਏ। ਸਹੀ ਕਿਹਾ ਡੈਡ, ਜੈਨਟ ਰੌਨ ਦੀ ਹੀ ਹਾਂ ਵਿੱਚ ਹਾਂ ਮਿਲਾ ਦਿੰਦੀ। ਫਿਰ ਰੌਨ ਨੇ ਇੱਕ ਦਿਨ ਜੈਨਟ ਨੂੰ ਆਖਿਆ, ਮੇਰੇ ਜੋ ਪੈਸੇ ਪਏ ਨੇ ਉਹ ਇੱਕ ਨਵੇਂ ਅਕਾਊਂਟ ਵਿੱਚ ਕਰਵਾ ਦਈਏ ਤੇ ਤੇਰਾ ਨਾਮ ਮੈਂ ਨਾਲ ਪਵਾ ਦਿਆਂਗਾ, ਪਰ ਇਹ ਮੈਂ ਨਹੀਂ ਚਾਹਾਂਗਾ ਕਿ ਇਹਨਾਂ ਪੈਸਿਆਂ ਉੱਤੇ ਤੇਰੇ ਪਤੀ ਦੇ ਹੱਥ ਲੱਗਣ। ਠੀਕ ਹੈ, ਪਰ ਡੈਡ, ਬ੍ਰਿਟ ਤੇਰੇ ਪੈਸਿਆਂ ਬਾਰੇ ਕਦੇ ਮੇਰੇ ਨਾਲ ਗੱਲ ਨਹੀਂ ਕਰਦਾ।
ਕਿਉਂਕਿ ਉਹ ਜਾਣਦਾ ਹੈ ਕਿ ਜੇ ਉਸਨੇ ਗੱਲ ਕੀਤੀ ਤਦ ਇਹ ਤੈਨੂੰ ਚੰਗਾ ਨਹੀਂ ਲੱਗਣਾ। ਇਹ ਮੇਰਾ ਵਿਸ਼ਵਾਸ ਹੈ ਕਿ ਮੈਥੋਂ ਬਾਅਦ ਇਹ ਜੋ ਵੀ ਪੈਸੇ ਬਚੇ ਉਸ ਉੱਤੇ ਸਿਰਫ ਤੇਰਾ ਹੱਕ ਹੋਵੇ। ਮੈਂ ਵੀ ਨਹੀਂ ਚਾਹੁੰਦਾ ਕਿ ਵਿੱਕੀ ਕਦੇ ਆ ਕੇ ਦਾਅਵਾ ਕਰੇ ਇਹਨਾਂ ਉੱਤੇ। ਰੌਨ ਆਖਦਾ ਆਖਦਾ ਬੜਾ ਗੰਭੀਰ ਹੋ ਜਾਂਦਾ। ਠੀਕ ਹੈ ਡੈਡ, ਪਰ ਤੂੰ ਅਜੇ ਪਚਾਨਵੇਂ ਸਾਲ ਤੋਂ ਵੀ ਉੱਤੇ ਜਿਉਣਾ ਹੈ। ਮੇਰੇ ਦਾਦਾ ਮਤਲਬ ਤੇਰੇ ਡੈਡ ਅਠਾਨਵੇਂ ਦੇ ਹੋ ਕੇ ਗਏ ਸੀ ਤੇ ਦਾਦੀ ਪਚਾਨਵੇਂ ਦੀ। ਤੁਹਾਡੇ ਜੀਨਸ ਵਿੱਚ ਲੰਮੀਆਂ ਉਮਰਾਂ ਨੇ, ਜੈਨਟ ਮੁਸਕਰਾ ਕੇ ਆਖਦੀ। ਐਂ ਜ਼ਰੂਰੀ ਨਹੀਂ, ਕਿਉਂਕਿ ਇਹ ਸਭ ਖਾਣ ਉੱਤੇ ਨਿਰਭਰ ਕਰਦਾ। ਪਤਾ ਨਹੀਂ ਮੈਨੂੰ ਜੈਨਟ ਸਭ ਚੋਰ ਲੱਗਦੇ ਨੇ, ਤੇਰੇ ਬਿਨਾਂ ਜਾਂ ਆ ਮੇਰਾ ਦੋਸਤ ਬਲਰਾਜ ਤੋਂ ਬਿਨਾਂ। ਰੌਨ ਉਦਾਸ ਹੋ ਕੇ ਆਖਦਾ। ਫਿਕਰ ਨਹੀਂ ਕਰਨਾ ਡੈਡ, ਹਰ ਕੋਈ ਇੱਕੋ ਜਿਹਾ ਤਾਂ ਹੁੰਦਾ ਹੀ ਨਹੀਂ, ਆਪਾਂ ਨੇ ਕਿਸੇ ਤੋਂ ਕੀ ਲੈਣਾ, ਜੈਨਟ ਆਖਦੀ। ਤੇਰੇ ਬੱਚਿਆਂ ਪ੍ਰਤੀ ਕਿਵੇਂ ਹੈ ਬ੍ਰਿਟ? ਮੈਨੂੰ ਬੱਚੇ ਆਖਦੇ ਸੀ ਕਿ ਉਹ ਉਸ ਨੂੰ ਪਸੰਦ ਨਹੀਂ ਕਰਦੇ। ਡੈਡ, ਉਹ ਅੰਦਰੋਂ ਇਹ ਮਹਿਸੂਸ ਕਰਦੇ ਨੇ ਕਿ ਮੈਂ ਬ੍ਰਿਟ ਨੂੰ ਜੋ ਵਕਤ ਦੇ ਦਿੰਦੀ ਹਾਂ ਉਹ ਮੈਂ ਉਹਨਾਂ ਨੂੰ ਦੇਣਾ ਸੀ ਜੇ ਪਰਿਵਾਰ ਵਿੱਚ ਬ੍ਰਿਟ ਨਾ ਹੁੰਦਾ। ਇਹ ਮਨੋਵਿਗਿਆਨਕ ਗੱਲ ਹੈ, ਜੈਨਟ ਉਸ ਨੂੰ ਸਮਝਾਉਂਦੀ। ਸ਼ਾਇਦ ਬ੍ਰਿਟ ਦਾ ਵਤੀਰਾ ਉਹਨਾਂ ਪ੍ਰਤੀ ਠੀਕ ਨਾ ਹੋਵੇ। ਤੂੰ ਬ੍ਰਿਟ ਦਾ ਇੰਨਾ ਪੱਖ ਕਿਉਂ ਲੈਂਦੀ ਹੈ? ਰੌਨ ਇੰਨਾ ਅਚਾਨਕ ਸਿੱਧਾ ਹੀ ਪੁੱਛ ਲੈਂਦਾ। ਹੋ ਸਕਦਾ ਹੈ ਤੂੰ ਠੀਕ ਬੁੱਝਿਆ ਹੋਵੇ ਡੈਡ, ਪਰ ਬ੍ਰਿਟ ਮੇਰਾ ਬੜਾ ਖਿਆਲ ਕਰਦਾ ਹੈ। ਉਹ ਸੱਚਮੁੱਚ ਮੈਨੂੰ ਪਿਆਰ ਕਰਦਾ ਹੈ। ਜੇ ਉਸਦੇ ਦਿਲ ਵਿੱਚ ਕੋਈ ਵੀ ਬੇਈਮਾਨੀ ਹੋਈ ਵੀ ਤਦ ਉਹ ਲੁਕੀ ਨਹੀਂ ਰਹਿਣੀ। ਤੂੰ ਫਿਕਰ ਨਾ ਕਰਿਆ ਕਰ। ਜੈਨਟ ਉਸ ਨੂੰ ਆਪਣੇ ਦਿਲ ਦੀ ਗੱਲ ਦੱਸਦੀ ਤੇ ਦਿਲਾਸਾ ਦਿੰਦੀ। ਰੌਨ ਆਪਣੇ ਦੋਹਤੇ ਤੇ ਦੋਹਤੀ ਤੋਂ ਬ੍ਰਿਟ ਬਾਰੇ ਪੁੱਛਦਾ ਰਹਿੰਦਾ ਸੀ ਅਤੇ ਉਹ ਬ੍ਰਿਟ ਬਾਰੇ ਕਦੇ ਰਿਪੋਰਟ ਚੰਗੀ ਨਾ ਦਿੰਦੇ। ਉਸ ਨੂੰ ਚਲਾਕ ਬੰਦਾ ਦੱਸਦੇ, ਜਿਸ ਕਰਕੇ ਰੌਨ ਬਹੁਤ ਵਾਰ ਇਹ ਮਹਿਸੂਸ ਕਰਦਾ ਕਿ ਉਸ ਦੀ ਧੀ ਨਾਲ ਬ੍ਰਿਟ ਕੋਈ ਧੋਖਾ ਨਾ ਕਰ ਦੇਵੇ। ਉਹ ਇਸ ਗੱਲੋਂ ਵੀ ਹੈਰਾਨ ਸੀ ਕਿ ਬ੍ਰਿਟ ਕਦੇ ਵੀ ਜੈਨਟ ਨਾਲ ਝਗੜਿਆ ਨਹੀਂ ਸੀ। ਉਹ ਇਹੋ ਸਮਝਦਾ ਸੀ ਕਿ ਬ੍ਰਿਟ ਨਕਲੀ ਇਨਸਾਨ ਹੈ। ਮੈਂ ਉਸ ਨੂੰ ਇੱਕ ਵਾਰ ਇਹ ਵੀ ਆਖਿਆ, ਉਹ ਇਹ ਵੀ ਤਾਂ ਹੋ ਸਕਦਾ ਹੈ ਕਿ ਬ੍ਰਿਟ ਨੂੰ ਜੈਨਟ ਨਾਲ ਇੰਤਹਾ ਦਾ ਪਿਆਰ ਹੋਵੇ। ਓਏ ਇਹ ਕੀ ਆਖ ਦਿੱਤਾ ਤੂੰ, ਅਜਿਹੀ ਕੋਈ ਗੱਲ ਨਹੀਂ ਹੁੰਦੀ। ਪਿਆਰ ਭਾਵਾਂ ਦੀ ਉਪਜ ਹੈ ਜੋ ਕਿਸੇ ਕਾਰਨ ਕਿਸੇ ਪ੍ਰਤੀ ਪੈਦਾ ਹੁੰਦੇ ਨੇ ਅਤੇ ਜੋ ਵਕਤ ਨਾਲ ਘਟਦੇ ਚਲੇ ਜਾਂਦੇ ਨੇ। ਰੌਨ ਨੇ ਮੇਰੇ ਵੱਲ ਵੇਖਦਿਆਂ ਕਿਹਾ। ਮੈਂ ਕਿਹਾ, ਓਏ ਰੌਨ, ਇਹ ਤੇਰੇ ਵਿਚਾਰ ਨੇ, ਇਹ ਜ਼ਰੂਰੀ ਤਾਂ ਨਹੀਂ ਕਿ ਇਹ ਦੁਨੀਆ ਦਾ ਸੱਚ ਹੋਵੇ। ਮੇਰੇ ਡੈਡ ਦੱਸਿਆ ਕਰਦੇ ਸਨ ਕਿ ਉਹਨਾਂ ਦੇ ਸੱਭਿਆਚਾਰ ਵਿੱਚ ਪਿਆਰ ਕਰਨ ਵਾਲੇ ਅਜਿਹੇ ਹੋਏ ਨੇ ਜਿਨ੍ਹਾਂ ਨੇ ਨਾ ਜਿੰਦ ਦੀ ਪਰਵਾਹ ਕੀਤੀ ਤੇ ਨਾ ਧਨ ਦੌਲਤ ਦੀ। ਪੱਛਮ ਵਿੱਚ ਆਪਾਂ ਰੋਮੀਓ ਤੇ ਜੂਲੀਅਟ ਬਾਰੇ ਹੀ ਸੁਣਿਆ। ਕਿਸੇ ਵੀ ਕਾਰਨ ਪਿਆਰ ਦੇ ਭਾਵ ਪੈਦਾ ਹੋਣ, ਉਹ ਇੱਕ ਟੀਸੀ ਉੱਤੇ ਟਿਕੇ ਵੀ ਰਹਿ ਸਕਦੇ ਹਨ ਰੌਨ, ਪਰ ਜਦੋਂ ਵੀ ਕਿਸੇ ਧਿਰ ਵਿੱਚ ਆਪਣੀ ਮੈਂ ਭਾਰੂ ਹੋਣ ਲੱਗ ਪਵੇ ਤਦ ਪਿਆਰ ਦੇ ਭਾਵ ਤੜਕਣ ਲੱਗ ਪੈਂਦੇ ਨੇ।
ਬਲਰਾ, ਆਮ ਤਾਂ ਮਿਲਦੇ ਨਹੀਂ ਅਜਿਹੇ ਲੋਕ। ਮੈਂ ਤਾਂ ਨਹੀਂ ਇੰਜ ਕਿਸੇ ਨੂੰ ਪਿਆਰ ਕੀਤਾ। ਇੱਕ ਕੀਤਾ ਸੀ, ਉਹਦੀ ਗੱਲ ਹੁਣ ਮੈਂ ਤੈਨੂੰ ਨਹੀਂ ਦੱਸ ਸਕਦਾ, ਕਦੇ ਫੇਰ ਸਹੀ। ਪਰ ਮੇਰੇ ਉਸ ਪਿਆਰ ਵਿੱਚ ਕਬਜ਼ੇ ਦੀ ਭਾਵਨਾ ਪ੍ਰਬਲ ਹੋ ਗਈ ਸੀ। ਤੂੰ ਦੱਸ, ਤੂੰ ਕੀਤਾ ਪਿਆਰ ਕਦੇ ਜਿਸ ਨੂੰ ਤੂੰ ਇੰਤਹਾ ਵਾਲਾ ਪਿਆਰ ਆਖਦਾ? ਮੈਂ ਕੀਤਾ ਸੀ, ਪਰ ਅਜੇ ਮੈਂ ਵੀ ਨਹੀਂ ਦੱਸਾਂਗਾ। ਜਦੋਂ ਤੂੰ ਦੱਸੇਂਗਾ, ਮੈਂ ਵੀ ਉਦੋਂ ਦੱਸਾਂਗਾ ਆਪਣੀ ਕਹਾਣੀ। ਇਹ ਆਖ ਕੇ ਮੈਂ ਹੱਸਣ ਲੱਗ ਪਿਆ। ਠੀਕ, ਪਰ ਇਹ ਦੱਸ ਕਿ ਤੂੰ ਉਸ ਔਰਤ ਨਾਲ ਝਗੜਿਆ ਨਹੀਂ ਕਦੇ ਜਿਸ ਨੂੰ ਤੂੰ ਇੰਤਹਾ ਨਾਲ ਪਿਆਰ ਕੀਤਾ? ਕਦੇ ਵੀ? ਰੌਨ ਨੇ ਅਗਲਾ ਸਵਾਲ ਕੀਤਾ। ਉਹ ਨਹੀਂ, ਕਿਉਂਕਿ ਮੈਨੂੰ ਉਸ ਵਿੱਚ ਕਦੇ ਕੋਈ ਨੁਕਸ ਨਜ਼ਰ ਹੀ ਨਹੀਂ ਸੀ ਆਇਆ। ਇੱਕ ਵਾਰ ਮੈਂ ਉਸ ਨੂੰ ਕਿਤੇ ਲੈ ਜਾਣ ਦੀ ਤਿਆਰੀ ਕੀਤੀ ਤਾਂ ਉਸ ਨੂੰ ਅਚਾਨਕ ਹੈਰਾਨ ਕਰਨ ਲਈ ਮੈਂ ਉਹਨੂੰ ਬਾਹਰ ਲੈ ਜਾਣ ਦੀ ਉਹ ਸਕੀਮ ਦੱਸੀ ਜਿਸ ਨੂੰ ਸੁਣ ਕੇ ਉਹ ਮੇਰੇ ਨਾਲ ਜਾਣ ਤੋਂ ਮੁੱਕਰ ਗਈ ਤੇ ਮਨ ਮੇਰਾ ਬੜਾ ਖਰਾਬ ਹੋਇਆ। ਵੇਖਿਆ ਨਾ, ਮੈਂ ਜੋ ਕਿਹਾ ਸੀ ਠੀਕ ਕਿਹਾ? ਰੌਨ ਬੋਲ ਪਿਆ। ਔਰ ਰੌਨ, ਤੂੰ ਪਹਿਲਾਂ ਪੂਰੀ ਗੱਲ ਤਾਂ ਸੁਣ ਮੇਰੀ। ਉਸਨੇ ਨਾ ਜਾ ਸਕਣ ਦਾ ਕਾਰਨ ਮੈਨੂੰ ਬੜੇ ਪਿਆਰ ਨਾਲ ਸਮਝਾਇਆ ਤੇ ਮੈਂ ਇਹ ਮਹਿਸੂਸ ਕੀਤਾ ਕਿ ਉਹ ਬਿਲਕੁਲ ਠੀਕ ਸੀ ਤੇ ਮੈਨੂੰ ਪੂਰੀ ਸਮਝ ਆ ਗਈ ਕਿ ਮੇਰੀ ਉਸ ਹੈਰਾਨ ਕਰਨ ਵਾਲੀ ਗੱਲ ਦਾ ਉਹ ਆਦਰ ਕਿਉਂ ਨਹੀਂ ਸੀ ਕਰ ਸਕੀ। ਉਹ ਉਸ ਵਕਤ ਨਾ ਕਰਨ ਵਿੱਚ ਠੀਕ ਸੀ। ਇੰਜ ਇੱਕ ਦੂਜੇ ਨੂੰ ਅਸੀਂ ਖੂਬ ਸਮਝ ਲੈਂਦੇ ਸੀ। ਮੈਂ ਉਸ ਦੀ ਨਾਂਹ ਦਾ ਗੁੱਸਾ ਨਹੀਂ ਸੀ ਕੀਤਾ ਕਿ ਮੈਂ ਕਿੰਨੇ ਪਿਆਰ ਨਾਲ ਉਹ ਪ੍ਰੋਗਰਾਮ ਬਣਾਇਆ ਸੀ ਤੇ ਉਸਨੇ ਨਾਂਹ ਕਰ ਦਿੱਤੀ ਸੀ। ਅਸਲੀਅਤ ਇਹ ਸੀ ਕਿ ਉਸ ਦਾ ਪ੍ਰੋਗਰਾਮ ਪਹਿਲਾਂ ਦਾ ਬਣਿਆ ਹੋਇਆ ਸੀ, ਜਿਸ ਨੂੰ ਤੋੜਨਾ ਨਹੀਂ ਸੀ ਬਣਦਾ। ਇੰਜ ਅਸੀਂ ਕਈ ਥਾਵਾਂ ਉੱਤੇ ਵੱਖਰੇ ਖਿਆਲ ਰੱਖਦੇ ਹੋਏ ਵੀ ਇੱਕ ਦੂਜੇ ਨਾਲ ਬਹੁਤ ਜੁੜੇ ਰਹਿੰਦੇ ਸੀ। ਤੂੰ ਉਸ ਨਾਲ ਵਿਆਹ ਕਰਵਾਇਆ? ਹਾਂ। ਕੀ ਉਹ ਤੇਰੇ ਪੁੱਤਰ ਦੀ ਮਾਂ ਸੀ? ਨਹੀਂ, ਇੱਕ ਸਾਲ ਬਾਅਦ ਉਹ ਇੱਕ ਦੁਰਘਟਨਾ ਵਿੱਚ ਚੱਲ ਵਸੀ ਸੀ। ਉਹ ਘਰ ਹੀ ਤਿਲਕ ਕੇ ਡਿੱਗ ਪਈ ਸੀ ਤੇ ਉਸ ਦਾ ਸਿਰ ਇੱਕ ਤਿੱਖੀ ਚੀਜ਼ ਨਾਲ ਵੱਜਣ ਕਰਕੇ ਉਹ ਬਚ ਨਹੀਂ ਸੀ ਸਕੀ। ਮੈਂ ਆਪਣੀ ਪਹਿਲੀ ਪਤਨੀ ਤੇ ਪ੍ਰੇਮਿਕਾ ਦੇ ਪਿਆਰ ਦੇ ਦਿਨਾਂ ਨੂੰ ਯਾਦ ਕਰਕੇ ਬਹੁਤ ਉਦਾਸ ਹੋ ਗਿਆ ਤੇ ਮੈਂ ਰੌਨ ਨੂੰ ਗੱਲ ਬਦਲਣ ਲਈ ਕਿਹਾ, ਤੂੰ ਇਸ ਬਾਰੇ ਕਦੇ ਦੱਸਿਆ ਹੀ ਨਹੀਂ। ਤੂੰ ਆਖਦਾ ਸੀ ਕਿ ਤੇਰੇ ਪਿਓ ਨੇ ਤੈਨੂੰ ਵਿਆਹ ਇੱਧਰ ਅਮਰੀਕਾ ਵਿੱਚ ਕਰਨ ਹੀ ਨਹੀਂ ਸੀ ਦਿੱਤਾ। ਇਹ ਗੱਲ ਮੈਂ ਤੇਰੇ ਨਾਲ ਨਹੀਂ ਕੀਤੀ, ਇਹ ਇਸ ਲਈ ਕਿ ਮੈਂ ਉਸ ਨੂੰ ਯਾਦ ਕਰਕੇ ਵੀ ਉਦਾਸ ਹੋ ਜਾਂਦਾ ਹਾਂ। ਛੱਡ ਇਸ ਗੱਲ ਨੂੰ ਕਿਰਪਾ ਕਰਕੇ ਰੌਨ, ਮੈਂ ਤਰਲੇ ਨਾਲ ਆਖਿਆ। ਬਾਕੀ ਅਗਲੇ ਕਾਂਡ ਵਿੱਚ।